ਅਨਿਕਾ, ਮੰਮੀ ਤੇ ਚੱਲੇ ਆ ਮਾਸੀ ਘਰੇ।
ਅੱਛਾ, ਵਾਹ।
ਹੋਰ ਕੀ, ਉਹ ਥੋੜੀ ਦੇਰ 'ਚ ਨਾ ਬਸ ਨਿਕਲਣ ਲੱਗੇ ਆ, ਆਪਾਂ ਪਿੱਛੋਂ ਇੰਜੋਏ ਕਰਾਂਗੇ।
ਹੋਰ ਕੀ, ਨਾਲੇ ਆਪਾਂ ਘੁੰਮਣ ਵੀ ਜਾਵਾਂਗੇ ਕਿਤੇ।
ਉਹ ਹਾਂ ਹਾਂ, ਜਿੱਥੇ ਕਹੋਗੇ ਉੱਥੇ ਹੀ ਚੱਲਾਂਗੇ।
ਦਿਵਮ, ਮੈਂ ਚੱਲੀ ਆ ਤੇ ਘਰ ਦਾ ਧਿਆਨ ਰੱਖਿਓ, ਠੀਕ ਹੈ?
ਅਨਿਕਾ, ਮੰਮੀ ਤਾਂ ਚਲੇ ਗਏ ਐ, ਉਹ ਅੰਦਰ ਤਾਂ ਨਹੀਂ ਆਏ, ਕਹਿੰਦੇ ਯੂਵੀ ਮਗਰ ਪੈ ਜਾਂਦਾ ਤੇ ਨਾਲੇ ਕਹਿੰਦੇ ਅਨਿਕਾ ਨੂੰ ਨਾ ਮੈਂ ਉੱਧਰ ਮਿਲ ਲਈ ਸੀਗੀ।
ਅੱਛਾ, ਚੱਲ ਹੁਣ ਤੁਸੀਂ ਮੈਨੂੰ ਇਹ ਦੱਸੋ ਕਿ ਹੁਣ ਮੈਂ ਕੀ ਬਣਾਵਾਂ?
ਉਹ ਛੱਡ ਤੂੰ ਬਣਾਉਣ ਨੂੰ, ਆਪਾਂ ਬਾਹਰੋਂ ਮੰਗਾਨੇ ਕੁਛ ਅੱਜ।
ਚੱਲ ਠੀਕ ਹੈ, ਠੰਡ ਬਹੁਤ ਆ, ਤੁਸੀਂ ਰਜ਼ਾਈ ਵਿੱਚ ਆ ਜਾਓ, ਫਿਰ ਆਪਾਂ ਬਹਿ ਕੇ ਆਰਡਰ ਕਰਦੇ ਆ, ਦੇਖਦੇ ਆ ਕੀ ਮੰਗਾਉਣਾ।
ਚੱਲ ਚੱਲ ਠੀਕ ਹੈ।
ਹੁਣ ਦੱਸੋ ਕੀ ਖਾਈਏ ਆਪਾਂ?
ਉਹ ਅਨਿਕਾ, ਮੈਨੂੰ ਇਹ ਦੱਸ, ਫਾਸਟ ਫੂਡ ਮੰਗਾਈਏ ਕਿ ਰੋਟੀ ਮੰਗਾਵਾਂ?
ਮੈਂ ਕਹਿੰਦੀ ਰੋਟੀ ਮੰਗਾ ਲਓ, ਕਿਉਂਕਿ ਫਾਸਟ ਫੂਡ ਨਾਲ ਤਾਂ ਢਿੱਡ ਭਰਦਾ, ਬਾਅਦ ਚ ਫਿਰ ਭੁੱਖ ਲੱਗ ਜਾਣੀ ਹੈ। ਰੋਟੀ ਠੀਕ ਹੈ।
ਚੱਲ ਠੀਕ ਹੈ, ਰੋਟੀ ਮੰਗਾਨਾ, ਨਾਲ ਤੈਨੂੰ ਬਣਾਉਣੀ ਵੀ ਨਹੀਂ ਪਊਗੀ।
ਹਾਂਜੀ, ਰੋਟੀ ਠੀਕ ਹੈ।
ਚੱਲ ਅਨਿਕਾ, ਮੈਂ ਆਰਡਰ ਕਰਦਾ।
ਹੋ ਗਿਆ ਆਰਡਰ? ਕੀ ਹੋਇਆ, ਆਰਡਰ ਨਹੀਂ ਹੁੰਦਾ ਪਿਆ? ਬੜੇ ਪਰੇਸ਼ਾਨ ਜਿਹੇ ਲੱਗਦੇ ਪਏ ਹੋ।
ਹਾਂ ਯਾਰ, ਆਰਡਰ ਨਾ ਹੋ ਨਹੀਂ ਰਿਹਾ, ਪਤਾ ਨਹੀਂ ਕੀ ਇਸ਼ੂ ਆ ਰਿਹਾ ਇਹ।
ਲੈ ਹੁਣ ਫਿਰ?
ਉਹ ਨਾ ਨਾ, ਤੂੰ ਟੈਨਸ਼ਨ ਨਾ ਲੈ, ਕਰਦਾ ਮੈਂ ਕੋਈ ਹੱਲ। ਜੇ ਨਹੀਂ ਆਰਡਰ ਹੋਇਆ, ਮੈਂ ਬਾਹਰੋਂ ਜਾ ਕੇ ਲਿਆਉਂਗਾ ਰੋਟੀ।
ਜਿਹਦੀ ਰੋਟੀ ਸਾਨੂੰ ਪਸੰਦ ਆ, ਉਹ ਪਤਾ ਕਿੰਨੀ ਦੂਰ ਆ, ਤੇ ਬਾਹਰ ਠੰਡ ਕਿੰਨੀ ਆ, ਕੋਰਾ ਪੈਂਦਾ ਪਿਆ ਵਾ। ਇੰਨੀ ਠੰਡ 'ਚ ਥੋੜੀ ਤੁਹਾਨੂੰ ਮੈਂ ਬਾਹਰ ਜਾਣ ਦਊਂਗੀ।
ਉਹ ਕੋਈ ਗੱਲ ਨਹੀਂ, ਫੇਰ ਕੀ ਹੁੰਦਾ?
ਕੋਈ ਨਾ, ਮੈਂ ਘਰੇ ਹੀ ਬਣਾ ਲੈਣੀ ਆ।
ਉਹ ਰਹਿਣ ਦੇ, ਤੈਨੂੰ ਪਤਾ ਹੈ ਨਾ ਬੱਚੇ ਕਿੰਨਾ ਤੰਗ ਕਰਦੇ ਆ, ਨਾਲੇ ਮੇਰੇ ਤੋਂ ਨਹੀਂ ਸਾਂਭੇ ਜਾਂਦੇ। ਤੂੰ ਇੱਕ ਕੰਮ ਕਰ, ਆਪਾਂ ਏਦਾਂ ਕਰਦੇ ਆਂ, ਦੁੱਧ ਬ੍ਰੈਡ ਖਾ ਲੈਂਦੇ ਆਂ।
ਦੱਸ ਤਾਂ, ਅੱਜ ਤਾਂ ਰੋਟੀ ਵੀ ਨਹੀਂ ਨਸੀਬ ਹੋਈ। ਮੰਮਾ ਘਰ ਹੁੰਦੇ ਤਾਂ ਉਹਨਾਂ ਨੇ ਬਣਾ ਦੇਣੀ ਸੀਗੀ।
ਹੋਰ ਕੀ, ਆਪਾਂ ਤਾਂ ਇੰਨੇ ਖੁਸ਼ ਸੀਗੇ ਕਿ ਮੰਮੀ ਡੈਡੀ ਹੈ ਨਹੀਂਗੇ, ਆਪਾਂ ਬਾਹਰੋਂ ਕੁਝ ਮੰਗਾਵਾਂਗੇ ਤੇ ਖਾਵਾਂਗੇ।
ਚਲੋ ਠੀਕ ਹੈ, ਫਿਰ ਮੈਂ ਦੁੱਧ ਗਰਮ ਰੱਖਦੀ ਆ ਤੇ ਛੋਟਾ ਸੁੱਤਾ ਪਿਆ ਵਾ, ਉਹ ਸੁੱਤੇ ਸੁੱਤੇ ਖਾ ਲੈਂਦੇ ਆ, ਤੁਹਾਨੂੰ ਪਤਾ ਫਿਰ ਤੰਗ ਬਹੁਤ ਕਰਦਾ।
ਮੈਂ ਕਿਹਾ ਹੁਣ ਆਪਾਂ ਰੁੱਖੀ ਮਿੱਸੀ ਖਾ ਤਾਂ ਲਈ ਆ, ਤੇ ਹੁਣ ਮੈਨੂੰ ਇਹ ਦੱਸੋ ਕਿ ਅਗਲਾ ਪਲਾਨ ਕੀ ਆ?
ਉਹ ਪਲਾਨ ਕੀ, ਤੂੰ ਆਪ ਹੀ ਤਾਂ ਕਹਿੰਦੀ ਸੀ ਆਪਾਂ ਘੁੰਮਣ ਚੱਲਾਂਗੇ।
ਫਿਰ ਮੈਂ ਹੋ ਜਾ ਰੈਡੀ?
ਉਹ ਹਾਂ ਹਾਂ, ਤੂੰ ਰੈਡੀ ਹੋ, ਉਨੀ ਦੇਰ ਨੂੰ ਮੈਂ ਗੱਡੀ ਸਾਫ਼ ਕਰ ਲੈਣਾ।
ਚਲੋ ਠੀਕ ਹੈ, ਫਿਰ ਮੈਂ ਰੈਡੀ ਹੁੰਨੀ ਆ ਤੇ ਤੁਸੀਂ ਵੀ ਜਾਓ।
ਹਾਂ ਹਾਂ, ਚੱਲ ਮੈਂ ਜਾਣਾ। ਓਹੋ,
ਹੁਣ ਕੀ ਹੋਇਆ?
ਉਹ ਗੱਡੀ ਤਾਂ ਮੰਮੀ ਡੈਡੀ ਲੈ ਕੇ ਗਏ ਹੋਏ ਮਾਸੀ ਘਰੇ।
ਦੱਸ ਤਾਂ, ਹੁਣ ਇਹ ਪਲਾਨ ਵੀ ਚੌਪਟ ਹੋ ਗਿਆ। ਆਪਾਂ ਸੋਚਿਆ ਸੀਗਾ ਕਿ ਘਰ ਵਿੱਚ ਵੱਡੇ ਹੈ ਨਹੀਂ ਤੇ ਆਪਾਂ ਇੰਜੋਏ ਕਰਾਂਗੇ, ਹੋ ਗਿਆ ਇੰਜੋਏ। ਪਹਿਲਾਂ ਰੋਟੀ ਨਹੀਂ ਨਸੀਬ ਹੋਈ ਤੇ ਹੁਣ ਘੁੰਮਣਾ ਵੀ ਨਸੀਬ ਨਹੀਂ ਹੋਇਆ।
ਹੋਰ ਕੀ ਅਨਿਕਾ, ਮੇਰਾ ਤਾਂ ਆਪ ਮੂਡ ਖਰਾਬ ਹੋ ਗਿਆ। ਅੱਜ ਤਾਂ ਆਪਾਂ ਕਿਸੇ ਜੋਗੇ ਨਹੀਂ ਰਹੇ। ਚੱਲ ਤਾਂ ਆਪਾਂ ਬਾਈਕ ਤੇ ਵੀ ਜਾਣਾ ਸੀਗਾ, ਬੱਚੇ ਛੋਟੇ ਐ, ਕੀ ਫਾਇਦਾ ਬਿਮਾਰ ਹੋ ਜੂਗੇ, ਪਹਿਲਾਂ ਨਹੀਂ ਠੀਕ ਰਹਿੰਦੇ ਉਹ।
ਹੁਣ ਤੁਸੀਂ ਮੈਨੂੰ ਰਾਤ ਵਾਸਤੇ ਦੱਸ ਦਿਓ ਕਿ ਕੀ ਬਣਾਉਣਾ। ਦਿਨ ਤਾਂ ਬਹੁਤ ਵਧੀਆ ਨਿਕਲ ਗਿਆ ਹੁਣ ਆਪਣਾ।
ਉਹ ਚੱਲ ਤੂੰ ਐਦਾਂ ਕਰ, ਰਾਤ ਵਾਸਤੇ ਮਟਰ ਪਨੀਰ ਬਣਾ ਲੈ।
ਚਲੋ ਠੀਕ ਹੈ, ਮੈਂ ਬਣਾ ਲੈਣੀ ਆ ਸਬਜ਼ੀ, ਪਰ ਹੁਣ ਤੁਹਾਨੂੰ ਸਾਂਭਣਾ ਪੈਣਾ ਬੱਚਿਆਂ ਨੂੰ। ਸਵੇਰੇ ਵੀ ਰੋਟੀ ਨਸੀਬ ਨਹੀਂ ਹੋਈ ਹੈਗੀ, ਹੁਣ ਤਾਂ ਖਾਣੀ ਆ।
ਉਹ ਚੱਲ ਠੀਕ ਹੈ, ਸਾਂਭ ਲੂੰਗਾ, ਕੋਈ ਗੱਲ ਨਹੀਂ। ਹੁਣ ਰੋਟੀ ਤਾਂ ਖਾਣੀ ਹੈ ਯਾਰ ਰਾਤ ਨੂੰ। ਹੋਰ ਅਨਿਕਾ, ਰੱਖਤੀ ਸਬਜ਼ੀ?
ਹਾਂ, ਰੱਖਤੀ ਸਬਜ਼ੀ, ਬਸ ਫੁਲਕੇ ਰਹਿ ਗਏ। ਮੈਂ ਕਿਹਾ ਸਬਜ਼ੀ ਬਣ ਜਾਵੇ, ਫਿਰ ਗਰਮ ਗਰਮ ਲਾਉਣੀ ਆ ਫੁਲਕੇ ਵੀ।
ਉਹ ਚੱਲ ਉਹ ਤਾਂ ਠੀਕ ਹੈ, ਤੇਰਾ ਮੂੰਹ ਕਿਉਂ ਉਤਰਿਆ ਹੋਇਆ, ਕੀ ਹੋਇਆ?
ਯਾਰ ਅੱਜ ਨਾ ਮੈਨੂੰ ਸਬਜ਼ੀ ਬਣਾਉਂਦੇ ਆ ਮੰਮਾ ਪਾਪਾ ਦੀ ਯਾਦ ਬਹੁਤ ਆਈ।
ਅੱਛਾ।
ਤੁਹਾਨੂੰ ਪਤਾ ਹੀ ਆ ਉਹਨਾਂ ਨੇ ਇਹ ਸਬਜ਼ੀ ਕਿੰਨੀ ਪਸੰਦ ਆ। ਜਦੋਂ ਮੈਂ ਬਣਾਉਣ ਲੱਗੀ, ਮੈਨੂੰ ਤਾਂ ਉਹਨਾਂ ਦੇ ਖਿਆਲ ਹੀ ਆਉਂਦੇ ਰਹੇ। ਆਪਾਂ ਤਾਂ ਸੋਚਿਆ ਸੀਗਾ ਕਿ ਉਹ ਮਾਸੀ ਵੱਲ ਗਏ ਆ, ਆਪਾਂ ਇੰਜੋਏ ਕਰਾਂਗੇ, ਐਸ਼ ਕਰਾਂਗੇ, ਪਰ ਮੈਂ ਤਾਂ ਹੁਣ ਸੋਚਿਆ ਸਾਨੂੰ ਪਹਿਲਾਂ ਤੋਂ ਪਹਿਲਾਂ ਰੋਕ ਟੋਕ ਆ ਕੋਈ।
ਹਾਂ ਅਨਿਕਾ, ਗੱਲ ਤਾਂ ਤੂੰ ਸਹੀ ਕਹਿ ਰਹੀ ਹੈ।
ਉਹ ਜਦੋਂ ਦੇ ਘਰੋਂ ਗਏ ਆ, ਸਾਨੂੰ ਤਾਂ ਰੋਟੀ ਵੀ ਨਹੀਂ ਨਸੀਬ ਹੋਈ। ਜਦੋਂ ਉਹ ਹੁੰਦੇ ਸੀ, ਮਿੰਟ ਲਾਉਂਦੇ ਸੀ ਰੋਟੀ ਬਣਾਉਣ ਨੂੰ। ਮੈਂ ਇੱਕ ਦਿਨ ਵੀ ਨਹੀਂ ਭੁੱਖੀ ਰਹੀ ਤੇ ਅੱਜ ਮੈਨੂੰ ਰੋਟੀ ਵੀ ਨਹੀਂ ਨਸੀਬ ਹੋਈ। ਸਵੇਰ ਦੀ ਦੁੱਧ ਬ੍ਰੈਡ ਹੀ ਖਾਧੀ ਆ। ਮਾਂ ਪਿਓ ਨਾਲ ਹੀ ਤਾਂ ਘਰ ਵਿੱਚ ਰੌਣਕ ਹੁੰਦੀ ਆ, ਵੱਡੇ ਹੀ ਤਾਂ ਘਰਾਂ ਦਾ ਆਸਰਾ ਹੁੰਦੇ ਆ। ਕਹਿੰਦੇ ਆ ਨਾ ਕਿ ਜਦੋਂ ਘਰ ਵਿੱਚ ਕੋਈ ਚੀਜ਼ ਨਾ ਹੋਵੇ, ਉਹਦੀ ਕਮੀ ਉਦੋਂ ਮਹਿਸੂਸ ਹੁੰਦੀ ਆ, ਤੇ ਹੁਣ ਮੈਨੂੰ ਉਹਨਾਂ ਦੀ ਕਮੀ ਬਹੁਤ ਮਹਿਸੂਸ ਹੁੰਦੀ ਪਈ ਆ। ਸਾਨੂੰ ਤਾਂ ਆਪਣੇ ਆਪ ਤੇ ਸ਼ਰਮ ਆਉਣੀ ਚਾਹੀਦੀ ਆ ਕਿ ਅਸੀਂ ਇੰਨੇ ਖੁਸ਼ ਕਿਉਂ ਸੀ।